ਕਹਿੰਦੇ ਜੀ ਅਸੀਂ ਉੱਥੇ ਉਹਨਾਂ ਦੀਆਂ ਜਿਹੜੀਆਂ ਭੋਜਨ ਦੀਆਂ ਵਸਤਾਂ ਨੇ ਉਹਨਾਂ ਦੇ ਉੱਤੇ ਟੈਕਸ ਘਟਾਤਾ, ਕਿਉਂਕਿ ਉਹਨਾਂ ਨੇ ਸਾਡੀਆਂ ਤੇ ਘਟਾਤਾ। ਹੁਣ ਅਸੀਂ ਤਾਂ ਇੱਥੋਂ ਭੇਜਾਂਗੇ ਸੁੱਕਾ ਅਨਾਜ, ਮੋਟਾ ਅਨਾਜ, ਸਾਡੇ ਅਨਾਜ ਤੇ ਕਿੰਨਾ ਕੁ, ਸਾਡਾ ਕਿੰਨਾ ਕੁ ਚਲੇ ਜਾਊ ਉੱਥੇ। ਉਹ ਡੱਬਾ ਬੰਦ ਕਰਕੇ ਭੇਜਦੇ ਨੇ ਭੋਜਨ ਸਾਰਾ, ਉਹ ਅਸੀਂ ਕਰਤਾ ਸਸਤਾ। ਜਦ ਉਹਨਾਂ ਦਾ ਡੱਬਾ ਬੰਦ ਭੋਜਨ ਇੱਥੇ ਆ ਕੇ ਵਿਕੇਗਾ ਉੱਥੋਂ ਬਣਿਆ ਬਣਾਇਆ, ਤੇ ਇੱਥੇ ਜਿਹੜਾ ਮਾੜਾ ਮੋਟਾ ਚੱਕੀ ਦਾ ਆਟਾ ਵਿਕਦਾ ਉਹ ਬੰਦ ਹੋ ਜਾਊਗਾ, ਜਿਹੜਾ ਇੱਥੇ ਡਬਲ ਰੋਟੀ ਬਣਾ ਕੇ ਵੇਚਦਾ ਉਹ ਬੰਦ ਹੋ ਜਾਊਗਾ, ਜਿਹੜੇ ਇੱਥੇ ਦੇ ਬਿਸਕੁਟ ਵਿਕ ਰਹੇ ਨੇ ਉਹ ਬੰਦ ਹੋ ਜਾਣਗੇ, ਕਿਉਂਕਿ ਉੱਥੋਂ ਡੱਬਾ ਬੰਦ ਸਸਤਾ ਕਰਤਾ। ਮੰਡੀ ਦੇ ਵਿੱਚ ਤੁਸੀਂ ਬਾਜ਼ਾਰ 'ਚ ਜਾਓ, ਜਦ ਗੋਭੀ ਦੀਆਂ ਟਰਾਲੀਆਂ ਭਰ ਕੇ ਆ ਜਾਂਦੀਆਂ ਨੇ, ਉਦੋਂ ਕਹਿੰਦੇ ਨੇ ਜੀ 5 ਰੁਪਏ ਦੀ 5 ਕਿਲੋ ਲੈ ਜਾਓ, ਚੱਕਣ ਵਾਲਾ ਨਹੀਂ ਹੁੰਦਾ ਕੋਈ। ਸੋ ਜਦ ਉੱਥੋਂ ਡੱਬਾ ਬੰਦ ਭੋਜਨ ਸਸਤਾ ਆਏਗਾ ਤੇ ਉਹ ਕਹਿੰਦੇ ਕੁਆਲਿਟੀ ਵੀ ਬੜੀ ਚੰਗੀ ਆ ਉਹਦੀ, ਚਾਰ ਵੀ ਇਹੀ ਹੈ ਵੀ ਉਹਨਾਂ ਦੇ ਬੜੇ ਮਾਪਦੰਡ ਬੜੇ ਸਖਤ ਨੇ। ਸਾਡੇ ਤੇ ਇੱਥੇ ਜਿਹੜਾ ਫੂਡ ਕਮਿਸ਼ਨਰ ਆਈਏਐਸ ਆ ਉਹ ਪੈਸੇ ਹੀ ਖਾਈ ਜਾਂਦਾ। ਜਿੰਨੇ ਵੀ ਫੂਡ ਔਰ ਡਰੱਗ ਦੇ ਮਿਲਾਵਟਾਂ ਹੋ ਰਹੀਆਂ ਨੇ ਉਹਦਾ ਕੰਟਰੋਲ ਤਾਂ ਕਮਿਸ਼ਨਰ ਕਰਦੇ ਨੇ, ਆਈਏਐਸ ਨੇ। ਤੇ ਉਹ ਫੂਡ ਤੇ ਡਰੱਗ 'ਚ ਆਪਾਂ ਦੇਖਦੇ ਹੀ ਹਾਂ ਵੀ ਖੋਆ 2 ਨੰਬਰ ਦਾ, ਦੁੱਧ 2 ਨੰਬਰ ਦਾ, ਬਰਫੀ 2 ਨੰਬਰ ਦੀ, ਲੱਡੂ 2 ਨੰਬਰ ਦੇ, ਜਲੇਬੀਆਂ 2 ਨੰਬਰ ਦੀਆਂ, ਮਸਾਲੇ 2 ਨੰਬਰ ਦੇ, ਚਾਹ 2 ਨੰਬਰ ਦੀ। ਕਿਹੜੀ ਚੀਜ਼ ਹੈ ਜਿਹੜੀ ਸਾਫ਼ ਮਿਲਦੀ ਹੈ? ਸ਼ਾਇਦ ਖੰਡ ਦਾ ਹੀ ਬਣਾਇਆ ਹੋਇਆ ਵੇਚੀ ਜਾਂਦੇ ਨੇ। ਗੁੜ ਦੇ ਨਾਂ ਦੇ ਉੱਤੇ, ਦੇਸੀ ਗੁੜ ਦੇ ਨਾਂ ਤੇ ਕੋਈ ਮਸਾਲਾ ਹੀ ਵੇਚੀ ਜਾ ਰਹੇ ਨੇ। ਸੋ ਉਹ ਜਿਹੜਾ ਇੱਦਾਂ ਦਵਾਈਆਂ 'ਚ ਹਾਲ ਹੈ, ਘਟੀਆ ਦਵਾਈਆਂ, ਪਾਣੀ ਹੁੰਦਾ ਉਹਦੇ 'ਚ, ਹਲਦੀ ਭਰੀ ਹੁੰਦੀ ਆ ਕੈਪਸੂਲਾਂ 'ਚੋਂ ਵਿਕੀ ਜਾਂਦੀਆਂ ਨੇ, ਕਿਉਂਕਿ ਉਹ ਆਈਏਐਸ ਕਹਿੰਦਾ ਆਪਾਂ ਨੇ ਕੀ ਲੈਣਾ, ਆਪਾਂ ਪੈਸੇ ਇੰਸਪੈਕਟਰਾਂ ਹੀ ਬਣਾ ਲਓ, ਫੂਡ ਇੰਸਪੈਕਟਰ, ਡਰੱਗ ਇੰਸਪੈਕਟਰ ਹੀ, ਆਪਾਂ ਲੈਣਾ ਕੀ ਹੈ, ਜੋ ਹੁੰਦਾ ਹੋਈ ਜਾਵੇ। ਉਹਨੂੰ ਤਾਂ ਤਨਖਾਹ ਮਿਲਦੀ ਹੈ, ਕਾਗਜ਼ਾਂ ਦੇ ਵਿੱਚ Food Safety and Standard Act of India ਬਣਿਆ ਹੋਇਆ, ਉਹਨੂੰ ਲਾਗੂ ਵੀ ਕਰਦੇ ਨੇ ਕਾਗਜ਼ਾਂ 'ਚ, ਪਰ ਅਸਲੀ ਹਕੀਕਤ ਤਾਂ ਲਾਗੂ ਨਹੀਂ ਹੋ ਰਿਹਾ। ਸੋ ਜਦ ਉਹਨਾਂ ਦਾ ਡੱਬਾ ਬੰਦ ਭੋਜਨ ਆਏਗਾ, ਉਹ ਖਰੀਦਣਾ ਕਿਹਨੇ ਹੈ? ਜਿਹਦੇ ਕੋਲ ਚਾਰ ਪੈਸੇ ਨੇ। ਹੁਣ ਚਾਰ ਪੈਸੇ ਕਿਹਦੇ ਕੋਲ ਜ਼ਿਆਦਾ, ਮੁਲਾਜ਼ਮ ਹੈ ਜਾਂ ਫਿਰ ਜਿਹੜਾ ਵਪਾਰੀ ਹੈ ਉਹਦੇ ਕੋਲ ਨੇ? ਉਹ ਤਾਂ ਕਿਸੇ ਕੋਲ ਹੈ ਨਹੀਂ ਪੈਸਾ। ਉਹ ਹੀ ਇੱਥੋਂ ਜਿਹੜੇ ਉਹਨੇ ਬਿਸਕੁਟ ਖਰੀਦਣੇ ਫਿਰ ਉਹਨਾਂ ਦੇ ਖਰੀਦੇਗਾ, ਇੱਥੋਂ ਦੇ ਜਿਹੜਾ ਉਹਨੇ ਆਟਾ ਖਰੀਦਣਾ ਉਹਨਾਂ ਦਾ ਖਰੀਦੇਗਾ। ਸੋ ਜਦ ਉਹਨਾਂ ਦਾ ਮਾਲ ਉਹ ਖਰੀਦੇਗਾ ਤਾਂ ਇੱਥੇ ਵਾਲਾ ਜਿਹੜਾ ਮਾਲ ਪੈਦਾ ਕਰਦਾ ਉਹਦਾ ਮਾਲ ਵਿਕੇਗਾ ਨਹੀਂ ਮੰਡੀ 'ਚ। ਉਹਦਾ ਮਾਲ ਨਹੀਂ ਵਿਕੇਗਾ ਤਾਂ ਉਹ ਘੱਟ ਪੈਦਾ ਕਰੇਗਾ, ਘੱਟ ਪੈਦਾ ਕਰੇਗਾ ਤਾਂ ਫਿਰ ਉਹ ਫੈਕਟਰੀ ਵੀ ਘੱਟ ਚਲਾਏਗਾ, ਮਜ਼ਦੂਰ ਵੀ ਘਟਾਏਗਾ, ਢੋਆ ਢੁਆਈ ਵੀ ਘੱਟ ਹੋਏਗੀ।
ਸੋ ਇਸ ਕਰਕੇ ਅੱਛਾ, ਉਹਨੇ ਠੇਕਾ ਵੀ ਉਹ ਛੋਟੀਆਂ ਦੁਕਾਨਾਂ ਨੂੰ ਦਿੰਦਾ, ਜਿਹੜਾ ਬਾਹਰਲਾ ਉਹ ਵੱਡੇ ਮਾਲ ਨੂੰ ਠੇਕਾ ਦਿੰਦਾ। ਇਸ ਕਰਕੇ ਦੁਕਾਨਾਂ ਵੀ ਬੰਦ ਹੋਣਗੀਆਂ। ਸੋ ਜਿਹੜਾ ਤੁਸੀਂ ਕਿਸੇ ਦਾ ਮੰਡੀ ਦੁਨੀਆ ਦੇ ਵਿੱਚ ਟੈਰਿਫ ਜਿਹੜਾ ਹੁਣ ਆਪਾਂ ਸੁਣਿਆ ਨਹੀਂ ਸੀ, ਟਰੰਪ ਨੇ ਕਿਹਾ ਮੈਂ 50% ਲਾ ਦੇਣਾ, ਮੈਂ ਫਲਾਣਾ, ਹੋਰ ਟੈਰਿਫ ਹੁੰਦਾ ਕੀ ਹੈ? ਮਸੂਲ ਕਹਿ ਲਓ ਇਹਨੂੰ, ਚੁੰਗੀ ਕਹਿ ਲਓ। ਇਹ ਇਸ ਵਾਸਤੇ ਹੁੰਦਾ, ਬਜਟ 'ਚ ਇਹ ਗੱਲ ਤਾਂ ਆਈ ਨਹੀਂ ਕਿਤੇ ਵੀ ਅਸੀਂ ਟੈਰਿਫ ਦਾ ਕੀ ਕਰ ਰਹੇ ਹਾਂ, ਟੈਰਿਫ ਨਾਲ ਜਿਹੜਾ ਸਾਡਾ ਘਾਟਾ ਵਾਧਾ ਹੋ ਰਿਹਾ, ਨੁਕਸਾਨ ਹੋ ਰਿਹਾ, ਇਹਦਾ ਕੀ ਹੱਲ ਕਰਦੇ ਕਿਤੇ ਨਹੀਂ। ਆ ਕਿੰਨੀ ਕਾਗਜ਼ ਨੇ, ਕੋਈ ਆਈ ਨਹੀਂ ਹੈ, ਚੱਬੇ ਕਾਗਜ਼ਾਂ ਦੇ ਨੇ, ਆ ਸਾਰੇ ਕਾਗਜ਼ ਬਜਟ ਦੇ ਨੇ। ਜੇ ਸਾਰੇ ਬਜਟ 'ਚ ਕਿਤੇ ਤੁਹਾਨੂੰ ਨਜ਼ਰ ਹੀ ਨਹੀਂ ਆਉਂਦਾ ਕੁਛ, ਫਿਰ ਭਾਈ ਤੁਸੀਂ ਕਿਵੇਂ ਸੋਚਦੇ ਹੋ ਵੀ ਪੈਸਾ ਆਊ ਕਿੱਥੋਂ, ਲੋਕਾਂ ਨੂੰ ਰੁਜ਼ਗਾਰ ਕਿੱਥੋਂ ਦਿੰਦੇ? ਬਜਟ ਕਾਹਦੇ ਵਾਸਤੇ ਹੈ? ਬਜਟ ਇਸ ਵਾਸਤੇ ਹੈ ਕਿ ਇੱਕ ਤਾਂ ਪੈਸੇ ਸਾਡੇ ਕੋਲ ਜ਼ਿਆਦਾ ਹੋਣ, ਦੂਜਾ ਸਾਡੇ ਲੋਕਾਂ ਨੂੰ ਰੁਜ਼ਗਾਰ ਮਿਲੇ, ਤੀਜਾ ਸਾਡਾ ਮਾਲ ਵਿਕੇ ਮੰਡੀ 'ਚ। ਮਾਲ ਵਿਕੇਗਾ ਤਾਂ ਹੀ ਪੈਸਾ ਆਏਗਾ, GST ਤਾਂ ਹੀ ਆਏਗਾ ਜੇ ਮਾਲ ਵਿਕੇਗਾ। ਜੇ ਮਾਲ ਹੀ ਨਹੀਂ ਵਿਕਣਾ ਫਿਰ GST ਕਿੱਥੋਂ ਆਉਣਾ? ਹੁਣ ਉਹਨਾਂ ਨੇ ਕਿਉਂ ਸਮਝੌਤਾ ਕਰਿਆ? ਉਹਨਾਂ ਦੇ ਪਿਆ ਪਿਆ ਮੰਦਾ, ਉਹਨਾਂ ਦਾ ਬੁਰਾ ਹਾਲ ਆਇਆ। ਸਵੇਰੀ ਮੈਨੂੰ ਅਮਰੀਕਾ 'ਚੋਂ ਕਿਸੇ ਦਾ ਫੋਨ ਆ ਰਿਹਾ ਸੀ, ਕਹਿੰਦਾ ਜੀ ਮੈਂ ਉਹਨੂੰ ਪੁੱਛਿਆ ਬੰਦੇ ਨੂੰ ਵੀ ਸਾਰੀ ਰਾਤ 'ਚ ਵੇਚ ਕੇ ਕਿੰਨਾ ਆਇਆ ਸਮਾਨ, ਕਹਿੰਦਾ ਜੀ $67 ਦਾ ਸਮਾਨ ਵਿਕਿਆ। ਅਮਰੀਕਾ ਦੇ ਸ਼ਹਿਰ 'ਚ ਪੂਰੀ ਰਾਤ ਸ਼ੋਰੂਮ ਤੇ $67 ਦੀ ਵਿਕਰੀ ਹੋਈ ਹੈ, ਜਿੱਥੇ $5000 ਦੀ ਹੁੰਦੀ ਸੀ। ਹੁਣ ਉੱਥੇ ਵਿਕਰੀ ਬੰਦ ਹੋ ਗਈ, ਕਹਿੰਦੇ ਇੱਥੇ ਵੇਚ ਦਿਓ, ਇਹਨਾਂ ਨੇ ਸਸਤਾ ਕਰਤਾ। ਦਿਖਾਵਾ ਇਹ ਕਰਦੇ ਨੇ ਵੀ ਅਸੀਂ ਤਾਂ ਤੁਹਾਡਾ ਮਾਲ ਵੇਚ ਰਹੇ ਹਾਂ। ਆਹ ਬਜਟ 'ਚ ਕਿਤੇ ਗੱਲ ਦੱਸੀ ਨਹੀਂ ਵੀ ਭਾਈ ਉਹਨਾਂ ਦਾ ਅਰਥਚਾਰਾ ਹੋਇਆ ਸੀ ਮਾੜਾ, ਅਸੀਂ ਉਹਨਾਂ ਦਾ ਅਰਥਚਾਰਾ ਇੰਨਾ ਮੰਦਾ ਹੋ ਗਿਆ, ਉੱਥੇ ਤਾਂ ਸਮਾਨ ਸਾਡਾ ਵਿਕਣਾ ਹੀ ਨਹੀਂ। ਕਾਰਨ ਕੀ ਹੈ? ਇੱਕ ਤਾਂ ਉਹ ਸਾਡੇ ਸਮਾਨ ਨੂੰ ਵਧੀਆ ਨਹੀਂ ਸਮਝਦੇ, ਦੂਜੀ ਗੱਲ ਮੰਡੀ ਦਾ ਸਵਾਲ ਹੈ, ਉਹ ਆਪਦਾ ਸਮਾਨ ਵੇਚਣਗੇ ਕਿ ਸਾਡਾ ਵੇਚਣਗੇ? ਉੱਥੇ ਉਹਨਾਂ ਦਾ ਵਿਕ ਨਹੀਂ ਰਿਹਾ, ਉਹ ਸਾਡੇ ਵੱਲ ਧੱਕ ਰਹੇ ਨੇ, ਅਸੀਂ ਲੈ ਰਹੇ ਹਾਂ। ਅਸੀਂ ਆਪਦਾ ਜਿਹੜਾ ਮਾੜਾ ਮੋਟਾ ਇੱਥੇ ਵਿਕਦਾ ਸੀ ਉਹ ਵੀ ਬੰਦ ਕਰ ਰਹੇ ਹਾਂ। ਬਾਹਰ ਦਾ ਤਾਂ ਗੱਲ ਹੀ ਛੱਡੋ, ਬਹਾਨਾ ਲਾਤਾ ਵੀ ਸਾਡੀ ਜੀ ਇੱਥੋਂ ਕਪਾਹ ਚਲੀ ਜਾਊਗੀ, ਸਾਡਾ ਫਲਾਣਾ ਚਲਿਆ ਜਾਊਗਾ ਜੀ।